ਅਜੇ ਆਵਾਜ਼ ਆ ਰਹੀ ਹੈ, ਜਿਹੜਾ ਬੋਲੇਗਾ ਗੁਰੂ ਨਾਨਕ ਦਾ ਦੇਣਦਾਰ ਹੋਏਗਾ। ਗੁਰੂ ਨਾਨਕ ਦੀ ਹਜ਼ੂਰੀ 'ਚ ਅਜੇ ਕੋਈ ਨਹੀਂ ਬੋਲੇਗਾ। ਭਾਈ ਸਾਹਿਬ ਕਹਿੰਦੇ ਮੀਰੀ ਪੀਰੀ ਦਾ ਸਿਧਾਂਤ ਹੈ। ਮੈਨੂੰ ਇਹਨਾਂ ਦੀ ਗੱਲ ਨਹੀਂ ਸਮਝ ਆ ਰਹੀ, ਮੈਨੂੰ ਇਹਨਾਂ ਦੀ ਗੱਲ ਨਹੀਂ ਸਮਝ ਆ ਰਹੀ। ਕਿਹੜੇ ਸਿਧਾਂਤ ਦੀ ਤੁਸੀਂ ਗੱਲ ਕਰ ਰਹੇ ਹੋ? ਕਿਹੜਾ ਮੀਰੀ ਪੀਰੀ, ਕਿਹੜੀ ਰਾਜਨੀਤੀ? ਓ ਬੀਬੀਓ, ਤੁਸੀਂ ਫਿਰ ਬੋਲਦੀਆਂ ਹੋ, ਸੁਣਦੀਆਂ ਨਹੀਂ? ਕਿਹੜੇ ਸਿਧਾਂਤ ਦੀ ਤੁਸੀਂ ਗੱਲ ਕਰਦੇ ਹੋ? ਟਾਇਰ ਪਾ ਕੇ ਤੁਹਾਨੂੰ ਸਾੜਿਆ ਗਿਆ, ਤੁਸੀਂ ਫਿਰ ਨਹੀਂ ਸੁਧਰਦੇ। ਕਿਹੜੀ ਰਾਜਨੀਤੀ ਕਰਨੀ ਹੈ ਤੁਸੀਂ? ਉਹ ਰਹਿਣ ਦਿਓ ਤੁਸੀਂ ਜੈਕਾਰੇ, ਉਹ ਤੁਸੀਂ ਨਹੀਂ ਜੈਕਾਰੇ ਛੱਡਣੇ। ਤੁਹਾਡੇ ਅੰਦਰ ਹੈ ਹੀ ਨਹੀਂ ਜ਼ਮੀਰ। ਤੁਸੀਂ ਬਹਿ ਕੇ ਚੁੱਪ ਕਰਕੇ ਸਭ ਕੁਝ ਦੇਖਿਆ। ਮਰੀ ਹੋਈ ਕੌਮ ਹੈ ਸਾਡੀ, ਮਰੀ ਹੋਈ। ਤੁਹਾਡੇ ਪੱਲੇ ਕੱਖ ਨਹੀਂ ਹੈ। ਉਹ ਯਾਦ ਰੱਖੋ ਮੇਰੀ ਗੱਲ, ਨੋਟ ਕਰ ਲਿਓ, ਦੁਬਾਰਾ ਭੁਗਤੋਗੇ। ਸੂਤ ਹੀ ਨਹੀਂ ਆਉਂਦੇ ਤੁਸੀਂ ਲੋਕ, ਤੁਹਾਨੂੰ ਗੱਲ ਹੀ ਨਹੀਂ ਸਮਝ ਆਉਂਦੀ। ਮੈਂ ਲੜਾਂ ਦਿਨ ਰਾਤ ਤੁਰਨ ਵਾਲਾ, ਤੁਸੀਂ ਪੱਗਾਂ ਕਿਉਂ ਬੰਨ੍ਹੀਆਂ? ਲਾਹ ਕੇ ਥੱਲੇ ਰੱਖੋ। ਕਿਰਪਾਨਾਂ ਕਿਉਂ ਪਾਈਆਂ ਜੇ? ਮਾਂਹ ਦੀਆਂ ਦਾਲਾਂ ਖਾ ਕੇ ਬਸ ਤੁਹਾਡਾ ਦਿਮਾਗ ਮਾਂਹ ਦੀ ਦਾਲ ਬਣ ਗਿਆ, ਪੱਲੇ ਕੱਖ ਨਹੀਂ ਤੁਹਾਡੇ। ਕੀ ਪੱਲੇ ਰੱਖਿਆ ਤੁਹਾਡੀ ਰਾਜਨੀਤੀ? ਇਹ ਕਹਿੰਦੀ ਆਪਣੀ ਧੀਆਂ ਦੀ ਪੱਤ ਲੁਹਾ ਕੇ ਤੁਸੀਂ ਉਹ ਸਾਰਾ ਕੁਝ ਆਪਣਾ ਵੇਚਦੇ ਹੋ। ਇਹ ਪੀਲੇ ਪਰਨੇ ਜਿਹਨੂੰ ਮਰਜ਼ੀ ਦੇਣੇ ਨੇ, ਕੇਸਰੀ ਪਰਨੇ, ਇਹ ਕੇਸਰੀ ਪਰਨੇ ਦੀ ਵੈਲਿਊ ਹੈ? ਸਾਰਾ ਸਰਬੰਸ ਵਾਰ ਕੇ ਗੁਰੂ ਗੋਬਿੰਦ ਸਿੰਘ ਨੇ ਕੇਸਰੀ ਪਰਨਾ ਦਿੱਤਾ ਤੇ ਤੁਸੀਂ ਕਿੱਥੇ ਰੋਲ ਦਿੱਤਾ? ਕਿਰਪਾਨਾਂ ਕਿੱਥੇ ਰੋਲ ਦਿੱਤੀਆਂ? ਮੈਂ ਕੀਰਤਨ ਨਹੀਂ ਕਰਨਾ ਸੀ ਅੱਜ, ਮੈਨੂੰ ਮਾਫ ਕਰਨਾ, ਮੇਰਾ ਅੰਦਰ ਕੀਰਤਨ ਕਰਨ ਜੋਗਾ ਨਹੀਂ ਹੈ। ਔਰ ਮੁੜ ਕੇ ਯਾਦ ਰੱਖਿਓ, ਆਪਣੀ ਜ਼ਿੰਦਗੀ 'ਚ ਇੰਦੌਰ ਦੁਬਾਰਾ ਨਹੀਂ ਆਵਾਂਗਾ। ਇਹ ਬਚਨ ਕਰਕੇ ਜਾ ਰਿਹਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ, ਦੁਬਾਰਾ ਇੰਦੌਰ ਨਹੀਂ ਆਵਾਂਗਾ। ਕੁਛ ਨਹੀਂ, ਤੁਸੀਂ ਬੁਜ਼ਦਿਲ ਹੋ। ਇਹ ਮੇਰਾ ਬਚਨ ਰਿਹਾ, ਗੁਰੂ ਗੋਬਿੰਦ ਸਿੰਘ ਦਾ ਪੁੱਤ ਹਾਂ, ਗੁਰੂ ਗੋਬਿੰਦ ਸਿੰਘ ਦਾ ਪੁੱਤ, ਦੁਬਾਰਾ ਇੰਦੌਰ ਨਹੀਂ ਆਵਾਂਗਾ ਆਪਣੀ ਜ਼ਿੰਦਗੀ 'ਚ। ਉਹ ਨਹੀਂ, ਹੋ ਗਿਆ ਕੰਮ, ਨਹੀਂ ਹੋਣਾ ਨਹੀਂ ਚਾਹੀਦਾ ਸੀ। ਜੇ ਤੁਸੀਂ ਜਿੰਦਾ ਹੁੰਦੇ ਤੇ ਇਹ ਕੰਮ ਨਹੀਂ ਹੋਣਾ ਚਾਹੀਦਾ ਸੀ। ਮੈਂ ਵੀ ਤੇ ਬੋਲ ਰਿਹਾ ਨਾ।
ਹੁਣ ਬੋਲੇ, ਮੇਰੀ ਵਾਰੀ ਬੋਲ ਰਹੇ ਹੋ, ਉਸ ਸਮੇਂ ਕਿੱਥੇ ਸੀ? ਨਹੀਂ, ਮੇਰੀ ਵਾਰੀ ਬੋਲ ਰਹੇ ਹੋ ਆ ਕੇ, ਉਸ ਸਮੇਂ ਕਿੱਥੇ ਸੀ?
ਬੇਨਤੀ ਹੈ ਭਾਈ ਸਾਹਿਬ, ਬੇਨਤੀ ਹੈ ਕਿ ਆਪਨੇ ਇਹ, ਪਲੀਜ਼ ਚੁੱਪ ਰਹੋ ਜੀ, ਪਲੀਜ਼ ਚੁੱਪ ਰਹੋ। ਆਪਨੇ ਬੇਨਤੀ ਹੈ ਕਿ ਕੇਸਰੀ ਸਰੋਪੇ ਕਿਸੇ ਨੂੰ ਨਹੀਂ ਦਿੱਤੇ ਗਏ, ਮੋਮੈਂਟੋ ਦਿੱਤਾ ਗਿਆ। ਅਸੀਂ ਅੱਜ ਤੋਂ ਨਹੀਂ, ਅੱਜ ਤੋਂ 20 ਸਾਲ ਪੁਰਾਣੀ, 15 ਸਾਲ ਪੁਰਾਣੀ ਸਾਡੀ ਧਾਰਨਾ ਹੈ ਕਿ ਅਸੀਂ ਕਿਸੇ ਨੂੰ ਸਰੋਪਾ ਨਹੀਂ ਦਿੰਦੇ, ਸਰੋਪਾ ਕਿਸੇ ਨੂੰ ਨਹੀਂ ਦਿੰਦੇ, ਇਸੇ ਕਰਕੇ
ਤੁਸੀਂ ਪੜਚੋਲ ਕਰਿਓ, ਤੁਸੀਂ ਕੀ ਕੀਤਾ। ਮੈਂ ਆਪਣਾ ਕੀਰਤਨ ਕਰਕੇ ਆਪਣੇ ਟਾਈਮ ਸਿਰ ਆਪਣਾ ਇੰਦੌਰ ਛੱਡ ਜਾਣਾ। ਇਹ ਹੁਣ ਤੁਸੀਂ ਪੜਚੋਲ ਕਰਿਓ, ਜੇ ਮੈਂ ਗਲਤ ਹਾਂ ਮੈਨੂੰ ਰੱਬ ਭੁਗਤੇਗਾ, ਜੇ ਤੁਸੀਂ ਗਲਤ ਹੋ ਗੁਰੂ ਨਾਨਕ ਤੁਹਾਨੂੰ ਦੇਖੇ।
ਚਲੋ, ਸਤ ਬਚਨ ਆਪ ਜੀ ਦੇ, ਬੋਲੇ ਸੋ ਨਿਹਾਲ ਦਾ ਜੈਕਾਰਾ ਛੱਡ ਕੇ ਸਭ ਲੋਕਾਂ ਖੁਸ਼ ਕਰ ਦਿਓ।
ਨਹੀਂ, ਬੋਲੇ ਸੋ ਨਿਹਾਲ ਨਹੀਂ, ਜੈਕਾਰਾ ਨਹੀਂ ਛੱਡਣਾ। ਜੈਕਾਰਾ ਨਹੀਂ ਛੱਡਣਾ, ਮੈਂ ਕੀਰਤਨ ਕਰੂੰਗਾ ਗੁਰੂ ਨਾਨਕ ਦੇ। ਜੈਕਾਰੇ ਦਾ ਅਰਥ ਸਮਝੋ ਪਹਿਲੇ।
ਜੋ ਆਪ ਠੀਕ ਸਮਝੋ ਕਰੋ, ਆਪ ਵਿਦਵਾਨ ਹੋ।